ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਵੀ ਨੈਕ ਵਾਲਾ ਜੀ, ਪਿਓਰ ਕੈਮਰਿਕ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਹੈ ਜੀ ਆਪਣੇ ਕੋਲ ਕੈਮਰਿਕ ਦੇ ਵਿੱਚ। ਲੋਕ ਰੇਸ਼ਮੀ ਕੱਪੜਾ ਵੇਚੀ ਜਾਂਦੇ ਨੇ, ਉਹ ਕਹਿੰਦੇ ਨੇ ਰੇਟ ਘੱਟ ਦੇ ਵਿੱਚ ਹੈ। ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੇ ਵਿੱਚ ਹੈ ਜੀ। ਸੌਫਟ ਹੈਂਡ ਜਿਹੜੀ ਕਾਟਨ ਹੁੰਦੀ ਹੈ, ਓਰੀਜਨਲ ਕੈਮਰਿਕ, ਜਿਹਨੂੰ ਆਪਾਂ ਕੈਮਰਿਕ ਕਹਿੰਦੇ ਹਾਂ। ਦੇਖੋ, ਕੈਮਰਿਕ ਦੇ ਵਿੱਚ ਹੈ, ਵੀ ਨੈਕ ਦੇ ਉੱਪਰ ਵਰਕ ਆਊ। ਦੇਖੋ, ਬਹੁਤ ਸੋਹਣਾ ਵਰਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਦਾ ਸੂਟ ਹੈ। ਫਰੰਟ ਬੈਕ ਪ੍ਰਿੰਟ ਆਊਗਾ ਜੀ। ਬਹੁਤ ਸੋਹਣੀ ਸ਼ਰਟ ਹੈ ਔਰ ਬਾਟਮ ਆਊ 2.5 ਮੀਟਰ ਦੀ ਪਿਓਰ ਕੈਮਰਿਕ ਕਾਟਨ ਦੀ ਜੀ। ਰੇਸ਼ਮੀ ਕੱਪੜਾ ਲਾਈ ਜਾਂਦੇ ਲੋਕ, 300-300, 400-400 ਵੇਚੀ ਜਾਂਦੇ ਨੇ। ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੀ ਬਾਟਮ ਹੈ ਜੀ 2.5 ਮੀਟਰ ਦੀ, ਨਾਲ ਪਿਓਰ ਸੂਤੀ ਦੁਪੱਟਾ, ਪਿਓਰ ਮਲ ਕਾਟਨ ਦਾ ਦੁਪੱਟਾ ਆਊਗਾ ਡਿਜੀਟਲ ਪ੍ਰਿੰਟ ਦਾ 2.5 ਮੀਟਰ ਦਾ ਜੀ। ਲੋਕਾਂ ਦਾ ਦੁਪੱਟਾ ਵੀ ਰੇਸ਼ਮੀ ਹੈ ਜੀ, ਦੁਪੱਟਾ ਵੀ 2 ਮੀਟਰ ਦਾ, ਆਪਣਾ 2.5 ਮੀਟਰ ਦਾ ਦੁਪੱਟਾ ਆਊਗਾ ਪਿਓਰ ਮਲ ਕਾਟਨ ਦਾ। ਦੇਖੋ, ਦੁਪੱਟਾ ਦੇਖੋ ਜੀ, ਫੁੱਲ ਲੈਂਥ ਦੁਪੱਟਾ ਦੇਖ ਲਓ, ਚੈੱਕ ਕਰ ਲਓ ਜੀ, ਫੁੱਲ ਲੈਂਥ ਦੁਪੱਟਾ ਆਊਗਾ। ਸਿਰਫ 500 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ, ਸਿਰਫ 500 ਰੁਪਏ ਰੇਂਜ ਦੇ ਵਿੱਚ। ਵੀ ਨੈਕ ਵਾਲਾ ਡਿਜ਼ਾਈਨ ਹੈ, ਪੂਰਾ ਫੇਮਸ ਡਿਜ਼ਾਈਨ ਹੈ, ਫੁੱਲ ਕੁਆਂਟੀਟੀ ਆਪਣੇ ਕੋਲ ਆ ਗਈ। ਪ੍ਰਾਈਸ 500, ਸਿੰਗਲ ਕਲਰ ਹੁੰਦਾ, ਇਹਦੇ ਵਿੱਚ ਕਲਰ ਨਹੀਂ ਆਉਂਦੇ ਜੀ, ਸਿੰਗਲ ਕਲਰ ਹੁੰਦਾ। 500 ਰੁਪਏ ਦੀ ਰੇਂਜ ਦੇ ਵਿੱਚ ਹੈ, ਪਿਓਰ ਕੈਮਰਿਕ ਕਾਟਨ ਦਾ, ਪਿਓਰ ਕਾਟਨ, ਜਿਹਨੂੰ ਆਪਾਂ ਪਿਓਰ ਕਾਟਨ ਕਹਿੰਦੇ ਆ। ਆਪਣੇ ਕੋਲ 500 ਰੁਪਏ ਰੇਂਜ ਦੇ ਵਿੱਚ ਮਿਲ ਜੂਗਾ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ, ਸੀਓਡੀ ਤੇ 120 ਹੈ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹਨੂੰ 500 ਦਾ ਸੂਟ ਮਿਲ ਜੂਗਾ ਇਹ। ਲੋਕੀ ਇਹਨੂੰ ਪਿਓਰ ਕਾਟਨ ਵਾਲੇ ਨੂੰ 750 ਦਾ ਸੇਲ ਕਰ ਰਹੇ ਨੇ। ਜਿਹੜਾ ਪਿਓਰ ਕਾਟਨ ਵਾਲਾ ਸੂਟ ਹੈ, ਲੋਕ 750 ਦਾ ਸੂਟ ਸੇਲ ਕਰ ਰਹੇ ਨੇ। ਜਿਹੜਾ ਰੇਸ਼ਮੀ ਵਾਲਾ ਹੈ, ਉਹ ਲੋਕ 450 ਤੇ 400 ਦਾ ਵੇਚੀ ਜਾਂਦੇ ਨੇ। ਆਪਣੇ ਕੋਲ 500 ਰੁਪਏ ਰੇਂਜ ਦੇ ਵਿੱਚ ਹੈ।